ਜਦ ਸਾਡੇ ਕੋਲੇ ਇਹਦੇ ਬਾਰੇ ਇਤਲਾਹ ਆਈ ਤਾਂ ਉਸ ਬਾਰੇ ਥੋੜ੍ਹਾ ਸ਼ੱਕੀ ਸੀਗਾ ਵੀ ਇੱਦਾਂ ਹੋ ਨਹੀਂ ਸਕਦਾ ਵੀ ਇੰਨੀ ਭੀੜ ਵਾਲੀ ਜਗ੍ਹਾ ਤੋਂ। ਲੇਕਿਨ ਜਦ ਡੂੰਘਾਈ ਨਾਲ ਤਫਤੀਸ਼ ਕੀਤੀ ਮੁੱਖ ਅਫਸਰ ਨੇ, ਖਾਸ ਕਰਕੇ ਨਾਲ ਚੌਂਕੀ ਇੰਚਾਰਜ ਮੁੰਡੀਆਂ ਨੇ, ਤੋਂ ਸਾਰੇ ਸ਼ਹਿਰ ਦੇ ਸੀਸੀਟੀਵੀ ਫੁਟੇਜ ਖੰਗਾਲੇ ਗਏ ਤਾਂ ਉਹਦੇ ਜਿਹੜੀ ਸੀ ਗੋਲਡਨ ਕਲਰ ਦੀ ਇੱਕ ਨੋਵਾ ਕਾਰ ਆਈ। ਬਾਅਦ ਵਿੱਚ ਇਹਨਾਂ ਦੀ ਮਿਹਨਤ ਦੇ ਨਾਲ ਮਤਲਬ ਅਸਲ ਗੱਡੀ ਟਰੇਸ ਹੋ ਗਈ। ਟਰੇਸ ਹੋਣ ਤੋਂ ਬਾਅਦ ਇਹਨਾਂ ਨੇ ਉਹਦਾ ਘਰ ਦਾ ਐਡਰੈਸ ਕਰਕੇ, ਰੈਕੀ ਕਰਕੇ ਉੱਥੇ ਦੇਖਿਆ ਵੀ ਗੱਡੀ ਹੈਗੀ ਆ, ਤੋਂ ਉਹਨਾਂ ਦੀ ਲੋਕੇਸ਼ਨਾਂ ਲੈ ਕੇ ਤੇ ਉਹਨਾਂ ਨੂੰ ਅਰੈਸਟ ਕੀਤਾ ਬੱਸ ਸਟੈਂਡ ਦੇ ਕੋਲ ਕਿਤੇ ਹੋਟਲ। ਉਸ ਤੋਂ ਬਾਅਦ ਉਹਨਾਂ ਤੋਂ ਜਿਹੜੀ ਗੱਡੀ ਆ ਉਹ ਬਰਾਮਦ ਕੀਤੀ ਤੇ ਉਹ ਜਿਹੜਾ ਪਿਸਤੌਲ ਸੀਗਾ, ਜਿਹੜਾ ਕਿ ਜਾਅਲੀ ਹੈਗਾ, ਉਹ ਬਰਾਮਦ ਕੀਤਾ ਤੇ ਉਹਦੇ ਪੈਸੇ ਤੇ ਹੋਰ ਸਮਾਨ ਬਰਾਮਦ ਕੀਤਾ ਜੀ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਹੋ ਚੁੱਕੇ ਆ, ਲੇਕਿਨ ਟੋਟਲ ਪੰਜ ਮੁਲਜ਼ਮ ਹੈ, ਜਿਹੜੀ ਇੱਕ ਦੀ ਗ੍ਰਿਫਤਾਰੀ ਬਾਕੀ ਹੈਗੀ।
ਚੌਵੀ ਤਾਰੀਖ ਨੂੰ ਜੋ ਇਨਸੀਡੈਂਟ ਹੋਇਆ ਸੀ ਵੀਰ ਪੈਲੇਸ ਦੇ ਕੋਲ, ਜਿਸ ਨੋਵਾ ਗੱਡੀ ਦੇ ਵਿੱਚ ਉਹ ਸਰਦਾਰ ਸ਼ਖਸ ਨੂੰ ਜਿਹੜਾ ਲੈ ਕੇ ਗਏ ਸੀ, ਮੈਚ ਉਹ ਜਦੋਂ ਗਾਂਧੀ ਨਗਰ ਤੋਂ ਕਲੈਕਸ਼ਨ ਕਰਕੇ ਆ ਰਿਹਾ ਸੀਗਾ, ਜਿਸ ਦੇ ਮਗਰ ਜਿਹੜੇ ਬੰਦੇ ਲੱਗੇ ਸੀਗੇ, ਇਹ ਉਹ ਨੋਵਾ ਗੱਡੀ ਹੈ ਜਿਹੜੀ ਅਸੀਂ ਪ੍ਰਮੁੱਖਤਾ ਨਾਲ Ludhiana Live ਨੇ ਖਬਰ ਦਿਖਾਈ ਸੀ। ਲੇਕਿਨ ਇੱਥੇ ਕਾਬਲੀ ਤਾਰੀਫ ਪੁਲਿਸ ਦੀ ਦੇਣੀ ਪੈਗੀ ਕਿ ਪੁਲਿਸ ਨੇ ਜਿਹੜਾ ਮਾਮਲਾ ਜਲਦੀ ਟਰੇਸ ਕਰ ਲਿਆ। ਤੁਹਾਨੂੰ ਦਿਖਾ ਦਈਏ ਕਿ ਇਸ ਗੱਡੀ ਦੇ ਵਿੱਚ ਉਸ ਸਿੱਖ ਨੌਜਵਾਨ ਨੇ ਕਿਹਾ ਸੀ ਗੱਡੀ ਦੇ ਸ਼ੀਸ਼ੇ ਕਾਲੇ ਨੇ, ਇਹ ਕਾਲੇ ਸ਼ੀਸ਼ੇ ਸੀਗੇ। ਉਹ ਬੰਦੇ ਨੂੰ ਇੰਨੀ ਪਹਿਚਾਣ ਸੀਗੀ ਉਹ ਨੌਜਵਾਨ ਨੂੰ, ਤੇ ਸ਼ੀਸ਼ਿਆਂ ਦੇ ਵਿੱਚ ਬਿਲਕੁਲ ਹੀ ਕਾਲੇ ਸ਼ੀਸ਼ੇ ਸੀਗੇ, ਜਿਸ ਨੂੰ ਪੁਲਿਸ ਨੇ ਜਿਹੜਾ ਰੀਕਵਰ ਕਰ ਲਿੱਤਾ ਵੈ ਤੇ ਅਕਿਊਜ਼ ਜਿਹੜੇ ਸੀਗੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ। ਇੱਕ ਵੱਡੀ ਖਬਰ ਜਿਹੜੀ ਤੁਹਾਨੂੰ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿ ਉਹ ਗੱਡੀ ਹੈ ਜਿਹਦੇ ਵਿੱਚ ਦਹਿਸ਼ਤਗਰਦਾਂ ਨੇ ਉਸ ਨੌਜਵਾਨ ਨੂੰ ਪਾਇਆ, ਜਿਹਦੇ ਕੋਲ ਸੱਤਰ ਹਜ਼ਾਰ ਰੁਪਏ ਦੀ ਰਕਮ ਸੀਗੀ। ਉਹ ਰਕਮ ਲੁੱਟਣ ਤੋਂ ਬਾਅਦ ਉਸ ਨੂੰ ਕਹਾੜਾ ਰੋਡ ਦੇ ਕੋਲ ਸੱਟ ਕੇ ਫਰਾਰ ਹੋ ਗਏ। ਲੇਕਿਨ ਉਹ ਸਿੱਖ ਨੌਜਵਾਨ ਪੈਦਲ ਲੋ ਜਾਂਦਾ ਰਿਹਾ ਤੇ ਉਸਨੇ ਕਿਸੇ ਦੀ ਮਦਦ ਮੰਗੀ, ਆਟੋ 'ਚ ਬੈਠਾ, ਫਿਰ ਉਸਨੇ ਆਪਣੇ ਘਰੇ ਪਹੁੰਚਿਆ। ਲੇਕਿਨ ਇਹ ਤੁਹਾਨੂੰ ਤਸਵੀਰ ਇਸ ਕਰਕੇ ਦਿਖਾਈ ਲਾਜ਼ਮੀ ਹੈ ਕਿ ਪੁਲਿਸ ਦੀ ਕਾਬਲੀ ਤਾਰੀਫ ਵੀ ਕੰਮ ਦਿਖਾਣੇ ਲਾਜ਼ਮੀ ਹੈ, ਕਿਉਂਕਿ ਪੁਲਿਸ ਜਿਹੜੇ ਨੇ ਅਕਸਰ ਜਿਹੜੇ ਲੋਕ ਜਿਹੜੇ ਇਹ ਸੋਚਦੇ ਨੇ ਕਿ ਪੁਲਿਸ ਕੋਲ ਨਹੀਂ ਪਹੁੰਚਾਂਗੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਬਲਾਈਂਡ ਕੇਸ ਸੀਗਾ, ਇਸ ਕੇਸ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ ਸੀ, ਇਹ ਦਹਿਸ਼ਤਗਰਦਾਂ ਦੀ ਸੋਚ ਸੀਗੀ। ਲੇਕਿਨ ਪੁਲਿਸ ਨੇ Ludhiana ਦੇ ਹਰ ਚੱਪੇ ਦੇ ਕੈਮਰੇ ਖੰਗਾਲੇ, ਖੰਗਾਲਣ ਤੋਂ ਬਾਅਦ ਜਿਹੜੀ ਹੈ ਪੁਲਿਸ ਇਸ ਗੱਡੀ ਤੱਕ ਪਹੁੰਚੀ, ਉਸ ਤੋਂ ਬਾਅਦ ਪਿੰਡ ਸ਼ੋਲੇ ਪਹੁੰਚੀ, ਤਾਂ ਉਸ ਤੋਂ ਬਾਅਦ ਪੁਲਿਸ ਨੇ ਜਿਹੜੇ ਨੇ ਸਾਰੇ ਅਕਿਊਜ਼ ਗ੍ਰਿਫਤਾਰ ਕੀਤੇ। ਲੇਕਿਨ ਅਤੇ ਕਾਬਲੇ ਤਾਰੀਫ ਸਾਡੇ Ludhiana ਪੁਲਿਸ ਕਮਿਸ਼ਨਰ, ਸਾਡੇ ਏਡੀਸੀਪੀ ਅਭਿਮਨਿਊ ਰਾਣਾ, ਸਾਡੇ ਏਸੀਪੀ ਜਸਵੀਰ ਸਿੰਘ ਜੀ, ਸਾਡੇ ਐਸਐਚਓ ਜਮਾਲਪੁਰ ਤੇ ਮੁੰਡੀਆ ਚੌਂਕੀ ਇੰਚਾਰਜ ਤੇ ਤਮਾਮ ਜਿੰਨੇ ਪੁਲਿਸ ਅਧਿਕਾਰੀ ਨੇ ਜੋ ਇਸ ਕੇਸ ਨੂੰ ਸੋਲਵ ਕਰ ਰਹੇ ਸੀ, ਕਾਬਲੇ ਤਾਰੀਫ ਦੇਣੀ ਪਏਗੀ, ਕਿਉਂਕਿ ਇਸ ਕੇਸ ਨੂੰ ਸੋਲਵ ਕਰਨਾ ਕੋਈ ਸੌਖੀ ਗੱਲ ਨਹੀਂ ਸੀਗੀ। ਮੁੰਡੀਆ ਚੌਂਕੀ ਇੰਚਾਰਜ ਵੀ ਲਗਾਤਾਰ ਇਸ ਕੇਸ ਦੇ ਵਿੱਚ ਲੱਗੇ ਰਹੇ ਤੇ ਤਮਾਮ ਉਹ ਕੋਸ਼ਿਸ਼ਾਂ ਜਿਹੜੀਆਂ ਹੁੰਦੀਆਂ ਰਹੀਆਂ ਤੇ ਉਸ ਤੋਂ ਬਾਅਦ ਇਸ ਗੱਡੀ ਨੂੰ ਬਰਾਮਦ ਕੀਤਾ। ਗੱਡੀ ਤੋਂ ਬਾਅਦ ਚੈਨ ਜਿਹੜੀ ਹੈ ਖੁੱਲਣੀ ਸ਼ੁਰੂ ਹੋ ਗਈ ਤੇ ਅਕਿਊਜ਼ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ। ਸੁਣੋ ਜਸਵੀਰ ਜੀ ਏਸੀਪੀ ਕੀ ਕਹਿ ਰਹੇ ਨੇ ਤੇ ਕਿਸ ਤਰ੍ਹਾਂ ਇਸ ਕੇਸ ਨੂੰ ਸੋਲਵ ਕੀਤਾ ਗਿਆ। ਗੱਲਬਾਤ ਕਰਦੇ ਜਸਵੀਰ ਜੀ ਨਾਲ। ਜਸਵੀਰ ਜੀ, ਪਹਿਲੇ ਤਾਂ ਇਸ ਮਾਮਲੇ ਦੇ ਵਿੱਚ ਚਾਨਣ ਇਸ ਕਰਕੇ ਪਾਣਾ ਜ਼ਰੂਰੀ ਹੈ ਕਿਉਂਕਿ ਉਸ ਜਦੋਂ ਉਸ ਮੁੰਡੇ ਦੀ ਅਸੀਂ ਇੰਟਰਵਿਊ ਕੀਤੀ ਸੀ, ਉਹ ਇਹ ਲੱਗ ਰਿਹਾ ਸੀਗਾ ਕਿਤੇ ਨਾ ਕਿਤੇ ਉਹਨੇ ਗੇਮ ਪਲਾਨ ਕੀਤੀ ਹੋਈ ਹੈ। ਲੇਕਿਨ ਇਸ ਮਾਮਲੇ ਦੇ ਵਿੱਚ ਜਦੋਂ ਬਲਜਿੰਦਰ ਜੀ ਮੌਕੇ ਤੇ ਪਹੁੰਚੇ ਤਾਂ ਕੁਝ ਤੱਥ ਨਵੇਂ ਹੀ ਸਾਹਮਣੇ ਆ ਗਏ। ਇਨੋਵਾ ਗੱਡੀ ਤੇ ਉਹ ਪੈਦਲ ਜਾਂਦਾ ਸ਼ਖਸ ਨਜ਼ਰ ਵੀ ਆਇਆ।
ਜਦ ਸਾਡੇ ਕੋਲੇ ਇਹਦੇ ਬਾਰੇ ਇਤਲਾਹ ਆਈ ਤਾਂ ਉਸ ਬਾਰੇ ਥੋੜ੍ਹਾ ਸ਼ੱਕੀ ਸੀਗਾ ਵੀ ਇੱਦਾਂ ਹੋ ਨਹੀਂ ਸਕਦਾ ਵੀ ਇੰਨੀ ਭੀੜ ਵਾਲੀ ਜਗ੍ਹਾ ਤੋਂ, ਲੇਕਿਨ ਜਦ ਡੂੰਘਾਈ ਨਾਲ ਤਫਤੀਸ਼ ਕੀਤੀ ਮੁੱਖ ਅਫਸਰ ਨੇ, ਖਾਸ ਕਰਕੇ ਨਾਲ ਚੌਂਕੀ ਇੰਚਾਰਜ ਮੁੰਡੀਆਂ ਨੇ, ਤੋਂ ਸਾਰੇ ਸ਼ਹਿਰ ਦੇ ਸੀਸੀਟੀਵੀ ਫੁਟੇਜ ਖੰਗਾਲੇ ਗਏ ਤਾਂ ਉਹਦੇ ਜਿਹੜੀ ਸੀ ਗੋਲਡਨ ਕਲਰ ਦੀ ਇੱਕ ਇਨੋਵਾ ਕਾਰ ਆਈ। ਤੋਂ ਪਹਿਲੇ ਤੋਂ ਜਿਹੜੀ ਇਨੋਵਾ ਕਾਰ ਸੀ ਉਹ ਹੋਰ ਸੀ, ਲੇਕਿਨ ਬਾਅਦ ਵਿੱਚ ਇਹਨਾਂ ਦੀ ਮਿਹਨਤ ਦੇ ਨਾਲ ਮਤਲਬ ਅਸਲ ਗੱਡੀ ਟਰੇਸ ਹੋ ਗਈ। ਟਰੇਸ ਹੋਣ ਤੋਂ ਬਾਅਦ ਇਹਨਾਂ ਨੇ ਉਹਦਾ ਘਰ ਦਾ ਐਡਰੈਸ ਕਰਕੇ ਰੈਕੀ ਕਰਕੇ ਉੱਥੇ ਦੇਖਿਆ ਵੀ ਗੱਡੀ ਹੈਗੀ ਆ, ਤੋਂ ਉਹਨਾਂ ਦੀ ਲੋਕੇਸ਼ਨਾਂ ਲੈ ਕੇ ਤੇ ਉਹਨਾਂ ਨੂੰ ਅਰੈਸਟ ਕੀਤਾ। ਬੱਸ ਸਟੈਂਡ ਦੇ ਕੋਲ ਕਿਤੇ ਹੋਟਲ ਦੇ ਨੇੜੇ ਸੀਗੇ, ਠਹਿਰੇ ਹੋਏ ਸੀਗੇ। ਉਸ ਤੋਂ ਬਾਅਦ ਉਹਨਾਂ ਤੋਂ ਜਿਹੜੀ ਗੱਡੀ ਆ ਉਹ ਬਰਾਮਦ ਕੀਤੀ ਤੇ ਉਹ ਜਿਹੜਾ ਪਿਸਤੌਲ ਸੀਗਾ, ਜਿਹੜਾ ਕਿ ਜਾਅਲੀ ਹੈਗਾ, ਉਹ ਬਰਾਮਦ ਕੀਤਾ ਤੇ ਉਹਦੇ ਪੈਸੇ ਤੇ ਹੋਰ ਸਮਾਨ ਬਰਾਮਦ ਕੀਤਾ ਜੀ, ਜਿਹਦੇ ਵਿੱਚ ਚਾਰ ਬੰਦੇ ਅਰੈਸਟ ਹੋ ਚੁੱਕੇ ਆ, ਲੇਕਿਨ ਟੋਟਲ ਪੰਜ ਮੁਲਜ਼ਮ ਹੈ, ਜਿਹੜੀ ਇੱਕ ਦੀ ਗ੍ਰਿਫਤਾਰੀ ਬਾਕੀ ਹੈਗੀ ਹੈ।
ਤੇ ਜਿਹੜੇ ਪਿੰਡ 'ਚ ਤੁਸੀਂ ਗਏ ਸੀਗੇ, ਪਿੰਡ ਸ਼ੋਲੇ, ਉੱਥੇ ਤਾਂ ਕਿਹਾ ਜਾਂਦਾ ਕਿ ਪੁਲਿਸ ਜਿਹੜੀ ਉੱਥੇ ਜਾਂਦੀ ਪਹਿਲੇ ਉੱਥੇ ਸੂਹਾਂ ਪਹੁੰਚ ਜਾਂਦੇ ਕਿ ਪੁਲਿਸ ਆ ਗਈ ਹੈ, ਲੇਕਿਨ ਉਸ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਆਪਸੀ ਤਾਲਮੇਲ ਵਿੱਚ ਹੈ। ਲੇਕਿਨ ਜਦੋਂ ਉੱਥੇ ਜਦੋਂ ਪਹੁੰਚੇ ਤਾਂ ਕਿਹੜਾ ਅਕਿਊਜ਼ ਜਿਹੜਾ ਸੀਗਾ ਉੱਥੇ ਰਹਿੰਦਾ ਸੀਗਾ?
ਜਿਹੜਾ ਮੇਨ ਅਕਿਊਜ਼ਡ ਗੁਰਵਿੰਦਰ ਸਿੰਘ, ਸੋਨੂ ਤੇ ਬੀਰਬਲ, ਇਹ ਤਿੰਨੇ ਹੀ ਉੱਥੋਂ ਦੇ ਰਹਿਣ ਵਾਲੇ ਨੇ। ਲੇਕਿਨ ਹਰ ਜਗ੍ਹਾ ਚੰਗੇ ਮਾੜੇ ਲੋਕ ਹੁੰਦੇ ਨੇ, ਉੱਥੇ ਚੰਗੇ ਲੋਕ ਵੀ ਆ ਜਿਨ੍ਹਾਂ ਨੇ ਪੁਲਿਸ ਦਾ ਸਾਥ ਦਿੱਤਾ, ਜਿਹਦੇ ਬਾਰੇ ਅਸੀਂ ਕਹਿ ਕੇ ਉਹਨਾਂ 'ਚ ਟਸਲ ਨਹੀਂ ਪਾਉਣਾ ਚਾਹੁੰਦੇ। ਤੋ ਇਸ ਗੱਲ 'ਤੇ ਲੋਕਾਂ ਦਾ ਭਰੋਸਾ ਵੀ ਉੱਠਦਾ, ਤੋ ਉਹਨਾਂ ਦੀ ਮਦਦ ਦੇ ਨਾਲ ਸਾਨੂੰ ਮਤਲਬ ਆਪਣੀ ਗਾਈਡਲਾਈਨ ਮਿਲੀ ਅਤੇ ਫਿਰ ਸਾਡਾ ਮੁਕੱਦਮਾ ਟਰੇਸ ਹੋਇਆ ਅਤੇ ਅਸੀਂ ਦੋਸ਼ੀ ਨੂੰ ਫੜ ਸਕੇ ਜੀ।
ਲੇਕਿਨ ਸਰ, ਜਦੋਂ ਇਨੋਵਾ ਗੱਡੀ, ਜਦੋਂ ਚਸ਼ਮਦੀਦ ਨੇ ਸਾਨੂੰ ਦੱਸਿਆ ਸੀਗਾ ਕਿ ਤਿੰਨ ਬੰਦੇ ਸੀਗੇ, ਤਿੰਨੋਂ ਬੰਦੇ ਜਿਹੜੇ ਸੀਗੇ ਤੇ ਉਹਨੂੰ ਉਹਨੂੰ ਜਦੋਂ ਸੱਟਿਆ ਤਾਂ ਉਸ ਤੋਂ ਬਾਅਦ ਚਲੇ ਗਏ, ਤੇ ਸੱਤਰ ਹਜ਼ਾਰ ਦੇ ਪਿੱਛੇ ਇਹਨਾਂ ਨੇ ਕਿੱਥੇ ਉਹ ਯੂਜ਼ ਕੀਤੇ, ਕੀ ਸਮਾਨ ਲਿੱਤਾ? ਕਿਉਂਕਿ ਇਹ ਵੀ ਦੱਸਿਆ ਜਾਂਦਾ ਸੀਗਾ ਕਿ ਇਹ ਨਸ਼ੇ ਪਿੱਛੇ ਨੇ ਲੜਾਈ ਝਗੜਾ ਹੋ ਗਿਆ, ਜਿਸ ਤੋਂ ਬਾਅਦ ਇੱਕ ਅਕਿਊਜ਼ ਨੇ ਕਿਹਾ ਸੀ ਮੈਂ ਦੱਸ ਦਾਂਗਾ, ਤੁਸੀਂ ਮੇਰਾ ਹਿੱਸਾ ਦੇਵੋ। ਇਹ ਵੀ ਗੱਲ ਵੀ ਸਾਹਮਣੇ ਨਿਕਲ ਕੇ ਆਈ ਸਰ?
ਇਹਦੇ ਬਾਰੇ ਪੁਲਿਸ ਰਿਮਾਂਡ ਲਿਆ ਵਾ, ਪੁੱਛਗਿੱਛ ਕਰ ਰਹੇ ਹਾਂ, ਲੇਕਿਨ ਇਹ ਗੱਲ ਸੱਚ ਹੈ ਵੀ ਇਹ ਨਸ਼ਾ ਕਰਨ ਦੇ ਆਦੀ ਨੇ, ਤੋਂ ਮਤਲਬ ਕੁਝ ਪੈਸੇ ਨਸ਼ੇ ਖਰਚ ਕਰਦੇ, ਕੁਝ ਬਰਾਮਦਗੀ ਹੋਈ ਆ, ਬਾਕੀ ਬਰਾਮਦਗੀ ਕਰ ਰਹੇ ਜੀ।
ਲੇਕਿਨ ਇਹਨਾਂ ਨੇ ਕਿਸ ਤਰ੍ਹਾਂ ਪਲੈਨਿੰਗ ਕੀਤੀ ਸਰ, ਜਦੋਂ ਲਾਸਟ ਲੋਕੇਸ਼ਨ ਜਿਹੜੀ ਸੀਗੀ ਇਹਦੀ, ਜਿਸ ਦੁਕਾਨ ਦੇ ਵਿੱਚੋਂ, ਮਾਫ ਕਰਨਾ, ਇੱਕ ਦੁਕਾਨ ਹੈ ਜਿਹੜੀ ਕੋ ਮਾਰਕੀਟ ਦਾ ਨਾਮ ਨਹੀਂ ਯਾਦ ਆ ਰਿਹਾ, ਉੱਥੇ ਕਲੈਕਸ਼ਨ ਕਰਨ ਵਾਸਤੇ ਗਿਆ ਸੀ, ਉਸ ਤੋਂ ਬਾਅਦ ਹੀ ਜਿਹੜਾ ਵਾ ਇਹ ਉਹਦੇ ਮਗਰ ਲੱਗੇ ਸੀ ਕਿ ਉਸਦੇ ਜੋ ਵਰਕਰ ਸੀਗੇ ਉਹਨਾਂ ਨੇ ਇਹਦੀ ਰੇਕੀ ਕੀਤੀ?
ਗਾਂਧੀ ਮਾਰਕੀਟ ਤੇ ਅਕਾਲ ਮਾਰਕੀਟ ਜਿੱਥੇ ਜ਼ਿਆਦਾ ਹੌਜ਼ਰੀ ਦਾ ਕਾਰੋਬਾਰ ਹੁੰਦਾ, ਜਿੱਥੇ ਮੇਨ ਮਾਲਕ ਹੈਗਾ ਬਲਜੀਤ ਸਿੰਘ ਦਾ, ਜਿਹਦਾ ਨਾਂ ਹੈਗਾ ਬੋਬੀ ਕਲੈਕਸ਼ਨ ਸਟੋਰ ਜਿਹੜਾ ਹੈਗਾ, ਉੱਥੇ ਜਿਹੜਾ ਕੰਮ ਕਰਦਾ ਬਲਜੀਤ ਸਿੰਘ, ਉੱਥੇ ਇੱਕ ਦੁਕਾਨਦਾਰ ਹੈਗਾ ਜਿਹੜਾ ਰੈਕੀ ਕਰਦਾ ਸੀ। ਤਾਂ ਅਕਸਰ ਇਹਨਾਂ ਦੇ ਵਰਕਰ ਨੂੰ ਪੈਸੇ ਲੈ ਕੇ ਜਾਂਦੇ ਦੇਖਦੇ ਸੀ, ਤਾਂ ਇਹਨਾਂ ਜ਼ਿਆਦਾ ਵੀ ਲੱਖਾਂ ਰੁਪਏ 'ਚ ਪੈਸੇ ਹੋਣਗੇ। ਤੋਂ ਰੈਕੀ ਕਰਕੇ ਉਹਨੇ ਨਾਲ ਦੇ ਸਾਥੀਆਂ ਨਾਲ ਡਿਸਕਸ ਕੀਤਾ, ਸਲਾਹ ਕੀਤੀ, ਪਲਾਨਿੰਗ ਕੀਤੀ ਔਰ ਫਿਰ ਜਦੋਂ ਬੈਗ ਲੈ ਕੇ ਨਿਕਲਿਆ, ਪਿੱਛੇ ਇੱਕ ਬੰਦਾ ਮੋਟਰਸਾਈਕਲ ਲੱਗ ਗਿਆ ਤੇ ਉਹਨੇ ਇਨੋਵਾ ਵਾਲੇ ਨੂੰ ਗੁਰਵਿੰਦਰ ਹੋਣਾ ਦੱਸਤਾ। ਉਹਨਾਂ ਨੇ ਇੱਥੇ ਗੱਡੀ 'ਚ ਮਾਰ ਕੇ ਉਹਨੂੰ ਸੁੱਟ ਕੇ ਤੇ ਮਤਲਬ ਫਿਰ ਲੁੱਟ ਖੋਹ ਕਰਕੇ ਲੈ ਗਏ ਤੇ ਉਹਨੂੰ ਸੁੱਟਤਾ।
ਲੇਕਿਨ ਦੋ ਤਿੰਨ ਬੰਦੇ ਤਾਂ ਗੱਡੀ ਸੀਗੇ ਤੇ ਫਿਰ ਦੋ ਬੰਦੇ ਫਿਰ ਕਿੱਥੇ ਜਾ ਕੇ ਇਹਨਾਂ ਟਾਈ ਪੈਚਅਪ ਹੋਇਆ ਦੋਨਾਂ ਪੰਜਾਂ ਆਰੋਪੀਆਂ ਦਾ?
ਇੱਕ ਬੰਦਾ ਤਾਂ ਉੱਥੇ ਸੀ ਨਾ ਜਿਹੜਾ ਦੱਸਦਾ ਸੀਗਾ, ਤੇ ਜਿਹੜਾ ਦੂਜਾ ਸੀ ਉਹ ਸਕੂਟਰੀ ਤੇ ਆ ਗਿਆ, ਬਾਕੀ ਤਿੰਨ ਜਿਹੜੇ ਸੀ ਇਨੋਵਾ ਤੇ ਸੀਗੇ, ਟੋਟਲ ਪੰਜ ਹੋ ਗਏ ਜੀ।
ਇਹਨਾਂ ਨੇ ਸਟੇ ਕਿੱਥੇ ਕੀਤਾ ਸਰ?
ਉਸ ਤੋਂ ਬਾਅਦ ਇਹ ਸ਼ਹਿਰ 'ਚ ਇੱਧਰ ਉੱਧਰ ਲੁਕਦੇ ਰਹੇ ਤੇ ਜਿਹੜਾ ਅਸੀਂ ਜਦੋਂ ਅਰੈਸਟ ਕੀਤੇ ਆ, ਉਦੋਂ ਬੱਸ ਸਟੈਂਡ ਦੇ ਕੋਲੇ ਕਿਸੇ ਹੋਟਲ ਦੇ ਕੋਲ ਜਾਣ ਦੀ ਤਿਆਰੀ ਸੀਗੀ ਜੀ।
ਕਿੰਨੇ ਕੁ ਮੁਕੱਦਮੇ ਦਰਜ ਸੀ?
ਇਹਨਾਂ ਦੇ ਮੇਨ ਦੋਸ਼ੀ ਦਾ
ਮੇਨ ਦੋਸ਼ੀ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ, ਜਿਸ 'ਚ ਤਿੰਨ ਸੌ ਨੜਿਨਵੇਂ, ਚਾਰ ਸੌ ਦੋ ਦਾ ਤੇ ਲੁੱਟ ਖੋਹ ਦਾ ਮੁਕੱਦਮਾ ਦਰਜ ਹੈਗਾ ਜੀ।
ਲੇਕਿਨ ਸਰ, ਇਹਦੇ ਵਿੱਚ ਇੱਕ ਪਿਸਟਲ ਦਾ ਨਾਮ ਲੈ ਰਿਹਾ ਸੀ, ਪਿਸਟਲ ਦੀ ਵੱਟ ਜਿਹੜੀ ਉਹਦੇ ਮਾਰੀ ਜਾ ਰਹੀ ਸੀ ਜਦੋਂ ਇੰਟਰਵਿਊ ਚਲਾਈ ਨੌਜਵਾਨ, ਸਿੱਖ ਨੌਜਵਾਨ ਜਿਹੜਾ ਹੈਗਾ, ਕਿ ਉਸ ਉਹ ਵੀ ਮੁਕੱਦਮਾ ਆਰਮ ਐਕਟ ਦਾ ਮੁਕੱਦਮਾ ਵੀ ਦਰਜ ਹੋਇਆ, ਚਾਹੇ ਨਕਲੀ ਵੈਪਨ ਹੈ, ਲੇਕਿਨ ਅੱਜ ਆਰਮ ਐਕਟ ਦਾ ਅ, ਮੁਕੱਦਮਾ ਕੀਤਾ ਗਿਆ ਦਰਜ ਸਰ?
ਜਿਹੜਾ ਤਿੰਨ ਸੌ ਉਨਾਸੀ ਬੀ ਜਿਵੇਂ ਦੋ ਹੁੰਦਾ ਨਾ, ਇਹਦੇ 'ਚ ਮਤਲਬ ਅ- ਅ- ਅਸਲੇ ਨਾਲ ਹਥਿਆਰ ਤੇ ਮਾ ਸੱਟ ਮਾਰ ਕਾਰਨ ਕਰਕੇ ਹੀ ਇਹ ਮਤਲਬ ਫੈਂਸ ਲਾਇਆ ਜਾਂਦਾ। ਤੋ ਜਿਹੜਾ ਪਿਸਤੌਲ ਹੈ ਉਹ ਬਰਾਮਦ ਕਰ ਲਿਆ, ਜਿਹੜਾ ਕਿ ਨਕਲੀ ਹੈਗਾ, ਲੇਕਿਨ ਪਿਸਤੌਲ ਵਰਗਾ ਹੀ ਬਿਲਕੁਲ ਦਿਖਦਾ, ਤੇ ਹੋਰ ਪੁੱਛਗਿੱਛ ਹੋਰ ਵੈਪਨ ਬਰਾਮਦ ਹੋਣ ਦੀ ਉਮੀਦ ਹੈਗੀ।
ਤੁਹਾਨੂੰ ਲੱਗਦਾ ਸਰ, ਜਦੋਂ ਉਹਨਾਂ ਰਿਮਾਂਡ ਪੇਸ਼ ਕੀਤਾ ਜਾਊਗਾ ਕੋਰਟ ਸਾਹਮਣੇ, ਜੱਜ ਸਾਹਮਣੇ ਪੇਸ਼ ਕੀਤਾ ਜਾਊਗਾ, ਰਿਮਾਂਡ ਮਿਲਦਾ ਤਾਂ ਕਈ ਹੋਰ ਮਾਮਲੇ ਟਰੇਸ ਹੋ ਸਕਦੇ ਹੋਣਗੇ? ਕੀ ਇਹ ਗੱਡੀ ਦਾ ਪਤਾ ਲੱਗ ਪਾਇਆ, ਗੱਡੀ ਕਿੱਥੋਂ ਆਈ ਹੈ, ਕਿੱਦਾਂ ਆਈ ਹੈ, ਕਿਹਦੀ ਹੈ?
ਇਹ ਸਾਰਾ ਨਾ ਅੰਡਰ ਪ੍ਰੋਸੈਸ ਹੈਗਾ ਵੀ ਇਹ ਸਾਰਾ ਵੈਰੀਫਾਈ ਕਰ ਰਹੇ ਹਾਂ, ਤਾਂ ਕੱਲ੍ਹ ਤੱਕ ਸਾਰੀ ਗੱਲ ਕਲੀਅਰ ਹੋ ਜਾਏਗੀ।
ਕਿੰਨੀ ਦੇਰ ਤੱਕ ਇਹ ਮੁਕੱਦਮਾ ਟਰੇਸ ਹੋਇਆ ਸਰ?
ਮੁਕੱਦਮਾ ਦੋ ਦਿਨ ਟਰੇਸ ਕੀਤਾ, ਜਿਹੜੇ ਕਿ ਮੁੱਖ ਅਫਸਰ ਜਮਾਲਪੁਰ ਤੇ ਚੌਂਕੀ ਇੰਚਾਰਜ ਦੀ ਬਹੁਤ ਵੱਡੀ ਗੱਲ ਹੈ, ਜਿਹਦੇ ਕੋਲ ਬਿਲਕੁਲ ਕੋਈ ਕਲੂ ਨਹੀਂ ਸੀ, ਤੋ ਬਹੁਤ ਬਰੀਕੀ ਨਾਲ ਮਿਹਨਤ ਕਰਕੇ ਨਾ ਟਰੇਸ ਕੀਤਾ।
ਬਹੁਤ ਬਹੁਤ ਸ਼ੁਕਰੀਆ। ਇਹ ਬਿਲਕੁਲ ਹੀ ਬਲਾਈਂਡ ਕੇਸ ਸੀਗਾ, ਇਹਦੇ ਵਿੱਚ ਕੋਈ ਵੀ ਕਲੂ ਨਹੀਂ ਸੀਗਾ, ਲੇਕਿਨ ਅਸੀਂ ਵੀ ਕਾਬਲੀ ਤਾਰੀਫ ਕਵਾਂਗੇ ਜਮਾਲਪੁਰ ਐਸਐਚਓ ਦੀ, ਪੁਲਿਸ ਕਮਿਸ਼ਨਰ Ludhiana ਜੀ ਦੀ, ਏਡੀਸੀਪੀ ਅਭਿਮਨਿਊ ਰਾਣਾ ਜੀ ਦੀ, ਇਸ ਸੌਰੀ ਮਾਫ ਕਰਨਾ, ਏਡੀਸੀਪੀ ਅਭਿਮਨਿਊ ਰਾਣਾ ਜੀ ਦੀ, ਏਸੀਪੀ ਦੀ। ਕਿਉਂ ਇਸ ਕਰਕੇ ਤਾਰੀਫ ਕਰਨੀ ਪਏਗੀ ਕਿ ਪੁਲਿਸ ਨੇ ਕੁਝ ਹੀ ਦਿਨਾਂ ਦੇ ਵਿੱਚ ਇਹ ਮੁਕੱਦਮਾ ਟਰੇਸ ਕਰ ਲਿਆ ਤੇ ਆਰੋਪੀ ਜਿਹੜੇ ਨੇ ਗ੍ਰਿਫਤਾਰ ਕਰ ਲਏ। ਅਤੇ ਇਹ ਮੈਸੇਜ ਜ਼ਰੂਰ ਦੇਣਾ ਚਾਹਾਂਗੇ ਕਿ ਜਿਹੜੇ ਬੈਡ ਐਲੀਮੈਂਟ ਨੇ, ਜੋ ਬੈਡ ਲੋਕ ਜਿਹੜੇ ਹੈਗੇ ਨੇ, ਉਹ ਇਹ ਭੁੱਲ ਜਾਣ ਕਿ ਖਾਕੀ ਜਿਹੜੀ ਹੈ ਉਹਨਾਂ ਨੂੰ ਡਰ ਜਿਹੜਾ ਬਰਕਰਾਰ ਰੱਖ ਕੇ ਬੈਠੀ ਹੋਈ ਹੈ, ਕਿ ਇਹ ਭੁੱਲ ਜਾਣ ਕਿ ਅਗਰ ਤੁਸੀਂ ਕੋਈ ਵੀ ਵਾਰਦਾਤ ਨੂੰ ਅੰਜਾਮ ਦਿੰਦੇ ਹੋ ਤੇ ਇਹ ਭੁੱਲ ਜਾਓ ਕਿ ਸਮਾਰਟ ਸਿਟੀ ਕੈਮਰੇ ਦੀ ਨਿਗਾਹ ਤੋਂ ਬਚ ਜਾਓਗੇ ਜਾਂ ਪੁਲਿਸ ਦੀ ਉਹ ਬਾਜ ਵਰਗੀ ਅੱਖ ਤੋਂ ਬਚ ਜਾਓਗੇ ਕਿ ਪੁਲਿਸ ਦੀ ਪੈਣੀ ਨਜ਼ਰ ਤੁਹਾਡੇ ਵੱਲ ਹੀ ਹੈ। ਹੁਣ ਤੱਕ ਅਕਿਊਜ਼ਡ ਗ੍ਰਿਫਤਾਰ ਕਰ ਲਿੱਤੇ ਗਏ ਨੇ, ਪਰਿਵਾਰ ਨੂੰ ਇਨਸਾਫ ਵੀ ਮਿਲ ਗਿਆ ਅਤੇ ਕਾਬਲੀ ਤਾਰੀਫ ਸਾਡੇ ਪੁਲਿਸ ਦੀ ਕਰਨੀ ਪਏਗੀ ਕਿ Ludhiana ਪੁਲਿਸ ਅਕਸਰ ਜਲਦੀ ਮਾਮਲੇ ਟਰੇਸ ਕਰਦੀ ਹੈ ਤੇ ਕਾਬਲੀ ਤਾਰੀਫ ਵੀ ਰਹਿੰਦੀ ਹੈ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.